ਸਿਆਣਾ ਉਹੀ ਹੈ ਜਿਹੜਾ ਤੇਹ ਲੱਗਣ ਤੋਂ ਪਹਿਲਾਂ ਖੂਹ ਪੱਟ ਲਵੇ। ਜਦੋਂ ਤੇਹ ਲੱਗ ਗਈ, ਫਿਰ ਖੂਹ ਨਹੀਂ ਪੱਟ ਹੁੰਦਾ। ਤੇ ਮੇਰੀ ਜਿਹੜੀ ਬੇਨਤੀ ਹੈ, ਉਹ ਇਹ ਦੂਜੀ ਬੇਨਤੀ ਇਹੀ ਹੈ ਕਿ ਜਿਸ ਜਿਸ ਮਾਈ ਭਾਈ ਨੂੰ ਲੱਗਦਾ ਕਿ ਉਹਨਾਂ ਦੇ ਧੀਆਂ ਪੁੱਤਾਂ ਲਈ ਗੁਰੂ ਦੇ ਅੱਖਰ, ਗੁਰੂ ਦੇ ਸ਼ਬਦ ਜ਼ਰੂਰੀ ਨੇ, ਤਾਂ ਉਹ ਇਹ ਗੱਲ ਮੇਰੀ ਬੇਨਤੀ ਇੰਨੀ ਯਾਦ ਰੱਖਣ ਕਿ ਆਪਣੇ ਅੱਖਰਾਂ ਨੂੰ ਸਿਖਾਉਣ ਦਾ ਤਰੀਕਾ ਵੀ ਆਪਣਾ ਚਾਹੀਦਾ ਹੈ। ਇਹ ਭੁਲੇਖੇ 'ਚ ਨਹੀਂ ਪੈਣਾ ਹੈ। ਅੱਜ ਕੱਲ੍ਹ ਬਹੁਤ ਵੱਡਾ ਕੰਮ ਹੈ ਵਪਾਰ ਦਾ। ਦੁਨੀਆ ਦੀਆਂ ਸਰਕਾਰਾਂ ਨੂੰ ਵਪਾਰੀ ਬਦਲ ਰਹੇ ਨੇ। ਸਾਡੀਆਂ ਜੇਬਾਂ ਜਿਹੜੇ ਆ ਸੀਸੇ ਨੇ, ਤੁਹਾਨੂੰ ਕੋਈ ਕਹਿੰਦਾ ਬਦਲਾਅ ਲਿਆਓ, ਬੰਦੇ ਉੱਠ ਕੇ ਭੇਡਾਂ ਜਿਉਂ ਤੁਰ ਪੈਂਦੇ ਨੇ ਕਿ ਜਿਹੜਾ ਚੋਰ ਪਰਚੀਆਂ ਨਾਲ ਆਗੂ ਬਣੇਗਾ, ਉਹ ਬਦਲਾਅ ਲਿਆਏਗਾ। ਜੇ ਚੋਰ ਪਰਚੀ ਵਾਲਾ ਬੰਦਾ ਸੱਚਾਈ ਦਾ ਬਦਲਾਅ ਲਿਆਵੇ, ਤਾਂ ਸ਼ਹੀਦਾਂ ਦੀ ਯਾਦ ਮਨਾਉਣ ਦਾ ਕੀ ਮਤਲਬ ਰਹਿ ਜਾਊਗਾ? ਸ਼ਹੀਦਾਂ ਨੂੰ ਕੌਣ ਪੂਜੇਗਾ ਜੀ, ਜੇ ਝੂਠਾ ਬੰਦਾ ਸੱਚ ਦਾ ਝੰਡਾ ਬੁਲੰਦ ਕਰ ਦੇਵੇ ਤਾਂ? ਦੁਨੀਆ ਦੇ ਵਿੱਚ ਇਹ ਉਲਟੀ ਰੀਤ ਹੋਣ ਨਹੀਂ ਲੱਗੀ ਹੈ। ਸੱਚਾਈ ਦਾ ਝੰਡਾ ਉਹਨਾਂ ਨੇ ਬੁਲੰਦ ਕਰਨਾ ਹੈ ਜਿਨ੍ਹਾਂ ਦੇ ਮਨ 'ਚ ਕੋਈ ਟਿਕਾਉ ਹੈ, ਜਿਨ੍ਹਾਂ ਦੇ ਮਨ 'ਚ ਕੋਈ ਸ਼ਰਧਾ ਹੈ। ਇਸ ਕਰਕੇ ਤੁਸੀਂ ਜੰਮ ਜੰਮ ਜਿਹਨੂੰ ਜਿਹਨੂੰ ਮਰਜ਼ੀ ਪਰਚੀਆਂ ਪਾਓ, ਮੈਂ ਤੁਹਾਨੂੰ ਕੁਝ ਨਹੀਂ ਕਹਿਣਾ, ਪਰ ਆਪਣੇ ਵਿਰਸੇ ਨੂੰ ਸਾਂਭਣ ਦੇ ਪੱਖ ਤੋਂ ਇੰਨੀ ਬੇਨਤੀ ਜ਼ਰੂਰ ਹੈ ਕਿ ਇਸ ਭੁਲੇਖੇ 'ਚ ਨਹੀਂ ਰਹਿਣਾ ਕਿ ਸਰਕਾਰ ਸਾਡੇ ਧੀਆਂ ਪੁੱਤਾਂ ਨੂੰ ਸਿੱਖ ਬਣਾਏਗੀ ਜਾਂ ਇਹ ਸੀਸੇ ਵਾਲੇ ਬੰਦੇ ਸਾਡੇ ਧੀਆਂ ਪੁੱਤਾਂ ਨੂੰ ਸਿੱਖ ਬਣਾਉਣਗੇ। ਤੁਸੀਂ ਵਰਤੋ, ਸਰਕਾਰਾਂ ਦੇ ਨੌਕਰ ਹੋਵੋ, ਹਿੱਸੇਦਾਰ ਹੋਵੋ, ਤੁਹਾਡਾ ਚਿੱਤ ਜਾਣੇ। ਪਰ ਇਹ ਗੱਲ ਸਮਝਣ ਵਾਲੀ ਹੈ ਕਿ ਗੁਰੂ ਸਾਹਿਬ ਦੇ ਵੇਲੇ 'ਚ ਵੀ, ਪਿੱਛੇ ਖਾੜਕੂ ਸੰਘਰਸ਼ ਵੇਲੇ ਵੀ ਸਾਡੇ ਹੀ ਬੰਦੇ ਇੱਕ ਪਾਸੇ ਗੁਰੂ ਦੇ ਨਾਂ ਲਈ ਸ਼ਹੀਦ ਹੋ ਰਹੇ ਸੀ, ਦੂਜੇ ਪਾਸੇ ਸ਼ਹੀਦ ਕਰਨ ਵਾਲਿਆਂ ਦੇ ਵਿੱਚ ਵੀ ਸੀ, ਤੀਜੇ ਪਾਸੇ ਕਰਾਉਣ ਵਾਲਿਆਂ ਵਿੱਚ ਵੀ ਸੀ, ਚੌਥੇ ਪਾਸੇ ਸ਼ਹੀਦ ਹੋਣ ਵਾਲਿਆਂ ਦੀ ਅੱਜ ਤੱਕ ਬੇਇੱਜ਼ਤੀ ਕਰਨ ਦੇ ਵਿੱਚ ਵੀ ਸਾਡੇ ਬੰਦੇ ਹਿੱਸੇਦਾਰ ਨੇ। ਉਹਨਾਂ ਨੂੰ ਸ਼ਹੀਦ ਕਹਿਣ ਦੀ ਥਾਂ ਤੇ ਅੱਤਵਾਦੀ, ਐਰਾ ਵਗੈਰਾ ਬਹੁਤ ਕੁਝ ਕਹਿ ਰਹੇ ਨੇ। ਮਸਲਾ ਇਸੇ ਗੱਲ ਦਾ ਹੈ ਕਿ ਅਸੀਂ ਕਿਹੜੀ ਜ਼ਿੰਮੇਵਾਰੀ ਸਾਂਭਣੀ ਹੈ, ਉਹਦੇ ਤੇ ਸਪਸ਼ਟ ਹੋ ਜਾਈਏ ਕਿ ਅਸੀਂ ਲਕੀਰ ਦੇ ਕਿਹੜੇ ਪਾਸੇ ਰਹਿਣਾ। ਅਸੀਂ ਆਪਣੇ ਧੀਆਂ ਪੁੱਤਾਂ ਨੂੰ ਆਪਣੀ ਨਿੱਜੀ ਹਿੰਮਤ ਨਾਲ ਨਹੀਂ ਬਚਾ ਸਕਦੇ। ਤੁਹਾਡਾ ਧੀ ਪੁੱਤ ਆਖਰ ਘਰੋਂ ਬਾਹਰ ਤਾਂ ਨਿਕਲੇਗਾ। ਗੁਰੂ ਨੇ ਗੁਰੂ ਸੰਗਤ ਇਸੇ ਲਈ ਬਣਾਈ ਕਿ ਸਾਰੇ ਬੰਦੇ ਸਮਰੱਥ ਨਹੀਂ ਹੁੰਦੇ ਕਿ ਆਪਣੇ ਧੀਆਂ ਪੁੱਤਾਂ ਨੂੰ ਆਪਣਾ ਵਿਰਸਾ ਸਿਖਾ ਸਕਣ। ਜਿਹੜੇ ਆਪ ਨਹੀਂ ਸਿਖਾ ਸਕਦੇ, ਉਹ ਗੁਰੂ ਦੇ ਘਰੇ ਲੈ ਕੇ ਆਉਣ ਉਹਨਾਂ ਨੂੰ, ਉਹਨਾਂ ਨੂੰ ਕਥਾ ਸੁਣਾਉਣ, ਕੀਰਤਨ ਸੁਣਾਉਣ ਉਹਨਾਂ ਨੂੰ।